ਹੈਲੋ ਜੀ, ਸਤਿ ਸ੍ਰੀ ਅਕਾਲ। Dullat vlog ਤੇ ਤੁਹਾਡਾ ਸਵਾਗਤ ਹੈ। ਹਾਂਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਆਪਾਂ ਹੁਣ ਵਲੌਗ ਸ਼ੁਰੂ ਕਰਦੇ ਹਾਂ। ਰਿਕਵੈਸਟ ਹੈ, ਜਿਹੜੇ ਮੇਰੇ ਚੈਨਲ ਤੇ ਭੈਣ ਭਰਾ ਨਵੇਂ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਣੇ ਵਲੌਗ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਅੱਜ ਧੁੱਪ ਹੈ ਜਿਹੜੀ ਬਹੁਤ ਸੋਹਣੀ ਹੈਗੀ। ਹਜੇ ਮੇਰੇ ਕੰਮ ਹੁਣ ਨਿਬੜੇ ਨੇਗੇ। ਟਾਈਮ ਹੈ ਜਿਹੜਾ 12:15, 12 ਵੱਜ ਗਏ ਨਾ। ਤੇ ਕੱਪੜਾ ਲੀੜਾ ਅੱਜ ਮੈਂ ਕੰਬਲ ਵਗੈਰਾ ਧੋਣ ਲੱਗੀ, ਚਾਦਰਾਂ, ਕੰਬਲ ਨਾ, ਤੇ ਬਾਕੀ ਆਪਣੇ ਦੂਸਰੇ ਕੱਪੜੇ ਹੋ ਗਏ। ਇੱਕ ਅੱਜ ਆਪਣੇ ਸਹਿਜ ਪਾਠ ਦਾ ਭੋਗ ਸੀ ਸਕਿਆਂ ਦੇ, ਪਹਿਲਾਂ ਉੱਧਰ ਚਲੇ ਗਏ। ਤੇ ਮੈਂ ਟਾਈਮ ਹੈ ਜਿਹੜਾ 3:30 ਵਜੇ ਉੱਠ ਖੜੀ ਸੀਗੀ। ਉਸ ਤੋਂ ਬਾਅਦ ਵਿੱਚ ਮੇਰਾ ਕੰਮ ਇੰਨਾ ਵਧੀਆ ਠੀਕ ਆਇਆ ਨਾ, ਤੇ ਭੋਗ ਤੇ ਜਾਣ ਤੋਂ ਪਹਿਲਾਂ ਪਹਿਲਾਂ ਇੱਕ ਕੰਬਲ ਤਾਂ ਮੈਂ ਧੋ ਗਈ ਸੀਗੀ, ਬਾਕੀ ਮੈਂ ਆ ਕੇ ਧੋਤੇ। ਫਿਰ ਮੈਂ ਨਾਲੇ ਮੈਂ ਮੱਝਾਂ ਨਵਾਈ ਅੱਜ। ਧੁੱਪ ਅੱਜ ਸੋਹਣੀ ਹੈਗੀ, ਅੱਜ ਹਵਾ ਨਹੀਂ ਹੈਗੀ। ਤੇ ਮੱਝਾਂ ਨਵਾ ਕੇ ਮੈਨੂੰ ਇੰਨਾ ਡਰ ਲੱਗਿਆ ਨਾ, ਮੈਂ ਹੁਣ ਫੇਰ ਗੇੜਾ ਦੇ ਕੇ ਆਈ ਹੈਗੀ। ਜਦੋਂ ਤੋਂ ਉਹ ਗਾਲਾਂ ਕਰਨ ਲੱਗ ਜਾਂਦੀਆਂ ਨੇ, ਉਦੋਂ ਤਾਂ ਮੈਨੂੰ ਖੁਸ਼ੀ ਹੋ ਜਾਂਦੀ ਵੀ ਚੱਲ ਸ਼ੁਕਰ ਹੈ ਠੀਕ ਨੇ। ਪਤਾ ਨਹੀਂ ਇੰਨਾ ਕੁਛ ਅੱਜ ਕੀ ਹੋਈ ਜਾਂਦਾ ਗਾ।
ਖੜਕਾ ਜਿਹਾ।
ਫਿਰ ਤਾਂ ਮੈਨੂੰ ਐ ਹੋ ਜਾਂਦਾ ਵੀ ਚੱਲ ਠੀਕ ਨੇ ਗਿਆ। ਜਦੋਂ ਉਹ ਚੁੱਪ ਜੇ ਕਰਕੇ ਬੈਠੇ, ਕਈ ਵਾਰ ਉਹ ਸੌਂ ਜਾਂਦੇ ਨੇ, ਮੈਨੂੰ ਐ ਲੱਗੂਗਾ ਹਾਏ ਠੰਡ ਨਾ ਲੱਗਦੀ ਹੋਵੇ ਕਿਤੇ, ਹੋਰ ਨਾ ਟੈਂਪਰੇਚਰ ਘੱਟ ਜੇ ਇਹਨਾਂ ਦਾ, ਫਿਰ ਮੈਨੂੰ ਗਾਲਾਂ ਮਿਲਣਗੀਆਂ ਨਾ। ਤੇ ਨਵੀਂ ਦੇ ਡੈਡੀ ਖੇਤ ਵਾ ਕੇ, ਮੈਂ ਆਖਿਆ, ਮੈਂ ਕਿਹਾ ਚੱਲ ਅੱਜ ਮੈਂ ਨਵਾ ਦਿੰਦੀ ਹਾਂ, ਫਿਰ ਕਈ ਦਿਨ ਲੰਘ ਜਾਣਗੇ ਨਾ। ਕੱਲ ਨੂੰ ਵੀ ਕਈ ਵਾਰ ਆਪਾਂ ਤਿਆਰੀ ਤੂਰੀ ਕਰਨੀ ਹੁੰਦੀ ਹੈ ਕਿ ਪਰਸੋਂ ਨੂੰ ਫਿਰ ਆਪਣੇ ਸਹਿਜ ਪਾਠ ਦੇ ਭੋਗ ਤੇ ਆਪਾਂ ਜਾਣਾ ਹੈਗਾ ਨਾ ਵਿਆਹ ਵਾਲੇ ਤੇ, ਤੇ ਵੀ ਉਧਰ ਦੇ ਲੰਘ ਜੂਗਾ ਨਾ, ਫਿਰ ਕਈ ਦਿਨ ਲੰਘ ਜਾਣਗੇ ਇਸ ਤਰ੍ਹਾਂ। ਹੁਣ ਤਾਂ ਘੱਟੋ ਘੱਟ 7-8 ਦਿਨਾਂ ਬਾਅਦ ਨਵਾਈਆਂ ਨੇਗੀਆਂ ਨਾ, ਹੁਣ ਤਾਂ ਲੰਘ ਹੀ ਜਾਇਆ ਕਰਨਗੇ 7-8 ਦਿਨ। ਤੇ ਵਿੱਚ ਦੀ ਜ਼ਿਆਦਾ ਠੰਡ ਤੋਂ ਤਾਂ ਫਿਰ ਐ ਨਹੀਂ ਪਤਾ 15 ਦਿਨ ਵੀ ਲੰਘ ਜਾਣ।
ਕਿੰਨਾ ਗਾਹ ਪਾਈ ਜਾਂਦੀਆਂ ਨੇ, ਪਤਾ ਨੀ ਕੀ ਕਰਦੀਆਂ ਨੇ।
ਇਹ ਤਾਂ ਪਤਾ ਨਹੀਂ ਕਿਹਦੇ ਮਗਰ ਪੈ ਰਹੀਆਂ ਨੇ, ਕੋਈ ਜੋਗੀ ਜੂਗੀ ਨਾ ਹੋਵੇ, ਉਹਦੇ ਮਗਰ ਪੈ ਜਾਂਦੀਆਂ ਹੁੰਦੀਆਂ ਨੇਗੀਆਂ। ਤੇ ਇੱਕ ਜੇ ਇੱਥੇ ਕੋਈ ਆ ਜੇ ਫੇਰ ਵੀ ਨਹੀਂ ਖੜਨ ਦਿੰਦੀਆਂ ਹੈਗੀਆਂ। ਜਿਹੜੀਆਂ ਇੱਧਰਲੀਆਂ ਦੋ ਕੁੱਤੀਆਂ ਰੋਟੀ ਖਾਂਦੀਆਂ ਨੇ, ਉਹ ਕਿਸੇ ਨੂੰ ਖੜਨ ਨਹੀਂ ਦਿੰਦੀਆਂ ਛੇਤੀ। ਸਬਜ਼ੀ ਵਾਲਾ ਵੀ ਆਉਂਦਾ, ਹੁਣ ਆਪਾਂ ਸਬਜ਼ੀ ਵੀ ਲੈਣੇ ਆਗੇ। ਪਤਾ ਨਹੀਂ 2-3 ਦਿਨ ਹੋ ਗਏ ਇੰਨਾ ਕੰਮ ਨਾ ਵਿਚਰ ਜਾਂਦਾ ਹੈਗਾ। ਅੱਜ ਤਾਂ ਸੁੱਖ ਨਾਲ ਮੇਰਾ ਸਾਰਾ ਕੰਮ ਬਹੁਤ ਸੋਹਣਾ ਹੋਇਆ ਹੈਗਾ। ਕੱਪੜਾ ਲੀੜਾ ਜਿਹੜਾ ਧੋਤਾ ਗਿਆ ਨਾ ਸੁੱਕ ਜੇ, ਚੱਲ ਹੁਣ ਵਧੀਆ ਸਮਝ ਟਾਈਮ ਨਾਲ। ਤੇ ਉਸ ਤੋਂ ਬਾਅਦ ਵਿੱਚ ਫਿਰ ਆਪਾਂ ਆਪਦੀ ਤਿਆਰੀ ਕਰੀਏ ਨਾ। ਕੱਪੜਾ ਲੀੜਾ ਵੀ ਪ੍ਰੈਸ ਕਰਨ ਵਾਲਾ ਪਿਆ ਹੈਗਾ। ਕੱਲ ਨੂੰ ਪਤਾ ਨਹੀਂ ਭਾਈ ਕਿਵੇਂ ਕਿੰਨਾ ਕੰਮ ਵਧ ਜਾਂਦਾ। ਕੱਲ ਨੂੰ ਆਪਣੇ ਕਣਕ ਬੀਜਣਗੇ, ਅੱਜ ਆਪਣੇ ਫ੍ਰੀ ਸੀਗੇ ਨਾ। ਹਜੇ ਜੀਰੀ ਮੰਡੀ 'ਚ ਪਈ ਹੈਗੀ, ਅੱਜ ਕਹਿੰਦੇ ਨੇ ਸ਼ਾਮ ਨੂੰ ਜੇ ਤੁਲ ਜੇ, ਚਲੋ ਫਿਰ ਨਾ ਇੱਕ ਪਾਸਾ ਜਿਹਾ ਹੋ ਜੇ। ਤੇ ਨਾਲੇ ਪਾਪਾ ਜੀ ਉੱਥੇ ਵੱਜ ਜਾਂਦੇ ਨੇ, ਹਰ ਰੋਜ਼ ਬਿਸਤਰਾ ਸੁਕਾਉਣਾ ਵਿਚਾਰੇ ਨੇ, ਤਰੇਲ ਨਾਲ ਭਿੱਜ ਜਾਂਦਾ ਸਵੇਰ ਨੂੰ। ਤੇ ਹੁਣ ਫੇਰ ਸਵੇਰੇ ਸੁੱਕਣਾ ਪਾਤਾ, ਸ਼ਾਮ ਨੂੰ ਲਾ ਕੇ ਫੇਰ ਤੈਅ ਕਰਕੇ ਰੱਖੂੰਗੀ। ਤੇ ਬਾਕੀ ਕੱਪੜੇ ਹੋਰ ਹੋਏ ਨੇ। ਰਜਾਈ ਨੂੰ ਪਾਉਣ ਨੂੰ ਕਿਤੇ ਜਗ੍ਹਾ ਨਹੀਂ ਸੀ, ਮੈਂ ਇੰਨੇ ਮੰਜੇ ਮੈਂ ਕਿੱਥੇ ਡਾਹੂੰਗੀ, ਹਰ ਕੇ ਮੈਂ ਖੜਾ ਕਰਕੇ ਉੱਥੇ ਸੁੱਕਣਾ ਪਾਤੀ। ਤੇ ਕੰਮ ਇਹ ਆਪਣੇ ਹੁਣੀ ਨਿਬੜੇ ਨੇ, ਚਾਹ ਪਾਣੀ ਆਪਾਂ ਪੀ ਲਿਆ। ਤੇ ਹੁਣ ਦੇਖਦੇ ਆਂਗੇ ਸਬਜ਼ੀ ਵਾਲਾ ਜੇ ਸਬਜ਼ੀ ਲੈ ਕੇ ਆਪਾਂ ਆਪਦੀ ਸਬਜ਼ੀ ਕੱਟ ਲਈਏ ਨਾ। ਤੇ ਉਸ ਤੋਂ ਬਾਅਦ ਵਿੱਚ ਫਿਰ ਆਪਦਾ ਹੋਰ ਦੁਪਹਿਰ ਦਾ ਟਾਈਮ ਹੋ ਜਾਂਦਾ ਹੈਗਾ, ਕਿਉਂ ਜਦੋਂ ਇੱਥੋਂ 12 ਵੱਜ ਗਏ ਨਾ, 12 ਤੋਂ ਬਾਅਦ ਤਾਂ ਕੁਛ ਵੀ ਤਿੰਨ ਨਹੀਂ ਰਹਿੰਦਾ ਹੈਗਾ। ਚਾਹ ਦਾ ਟਾਈਮ 1 ਵਜੇ ਦੇ ਨਾਲ ਚਾਹ ਦਾ ਟਾਈਮ ਹੋ ਜਾਂਦਾ ਹੈਗਾ, ਉਸ ਤੋਂ ਬਾਅਦ ਵਿੱਚ 2 ਵਜੇ ਮੱਝਾਂ ਦਾ ਹੋ ਜਾਂਦਾ, ਬਸ ਫਿਰ ਤਾਂ ਹੀ ਕੰਮ ਚੱਲ ਪੈਂਦੇ ਨੇ ਹੈਗੇ ਨਾ। ਮਗਰ ਦੀ ਮਗਰ ਸਬਜ਼ੀ, 6 ਵਜੇ ਦਾ ਦਿਨ ਇੰਨਾ ਸਿਪ ਹਨੇਰਾ ਹੋ ਜਾਂਦਾ ਹੈਗਾ।
ਤੇ 5 ਵਜੇ ਦਿਨ ਦਿਨ ਛਿਪ ਜਾਂਦਾ ਜਾਣੋ। ਹੁਣ ਤਾਂ ਵੀ ਦਿਨ ਬਾਹਲੇ ਛੋਟੇ ਹੋ ਗਏ, ਕੋਈ ਵੀ ਕੰਮ ਨਹੀਂ ਬਣਦਾ ਹੈਗਾ। ਬਸ ਦਾਲ ਸਬਜ਼ੀ ਬਣਾ ਲੈ, ਖਾ ਲੈ, ਪੀ ਲੈ, ਭਾਂਡੇ ਮਾਂਜ ਲੈ, ਉਹੀ ਕੁਛ ਹੈ। ਜਿਵੇਂ ਕਹਿੰਦੇ ਹੁੰਦੇ ਨੇਗੇ ਤਵਾ ਲਾਹ ਤੌੜੀ ਧੋ, ਤੇ ਉਹ ਚੀਜ਼ ਹੋਈ ਪਈ ਹੈਗੀ ਹੈ ਨਾ। ਸਵੇਰ ਦੀ ਰੋਟੀ ਪਕਾ ਕੇ ਹਟ ਦਾਂਗੇ, ਦੁਪਹਿਰ ਦਾ ਟਾਈਮ ਹੈ, ਦੁਪਹਿਰ ਦਾ ਕਰਕੇ ਹਟਦੇ, ਸ਼ਾਮ ਦਾ ਹੋ ਜਾਂਦਾ, ਬਸ ਆਹੀ ਕੁਛ ਚੱਲੀ ਜਾਂਦਾ ਹੈਗਾ ਸਾਰਾ ਦਿਨ। ਤੇ ਜਦੋਂ ਭੁੱਖ ਲੱਗਦੀ ਨਹੀਂ ਹੈਗੀ, ਬਸ ਇੱਕ ਟਾਈਮ ਦੇਖ ਕੇ ਬਣਾ ਲੈਂਦੇ ਹੈਗੇ। ਜਿਵੇਂ ਹੁਣ ਅਸੀਂ ਚਾਹ ਪੀਤੀ ਕਿ 10 ਵਜੇ ਦੀ, ਅੱਜ ਸਵੇਰੇ ਕਰ ਲਈ ਨਵੀਂ ਨੇ ਤੇ ਚਾਹ ਪੀ ਲਈ ਅਸੀਂ। ਚਾਹ ਪੀ ਕੇ ਹੁਣ ਦੁਪਹਿਰੇ ਐ ਲੱਗਦਾ ਕਿ ਵੀ ਭੁੱਖ ਨਹੀਂ ਹੈਗੀ, ਬਸ ਇੱਕ ਐਂ ਕਰਨੀ ਪਊ ਵੀ ਟਾਈਮ ਹੈਗਾ ਨਾ, ਟਾਈਮ ਤੇ ਆਪਾਂ ਵੀ ਚੀਜ਼ ਕਰਨੀ ਹੈਗੀ, ਖਾਣੀ ਹੈ, ਪੀਣੀ ਹੈ, ਬਸ ਟਾਈਮ ਦੇਖ ਕੇ ਖਾ ਪੀ ਲੈਂਦੇ ਕਿ ਭੁੱਖ ਭੱਖ ਨਹੀਂ ਲੱਗਦੀ ਹੈਗੀ, ਕਿਉਂਕਿ ਦਿਨ ਛੋਟੇ ਨੇਗੇ। ਜੇ ਆਪਾਂ ਉਹੀ ਗੱਲ ਹੈਗੀ, ਦਿਨ ਵੱਡੇ ਹੋਣ, ਕੰਮ ਧੰਦਾ ਵੀ ਭੱਜ ਭੱਜ ਕਰੀਏ, ਫੇਰ ਹੀ ਆਪਾਂ ਨੂੰ ਭੁੱਖ ਲੱਗੇ ਨਾ। ਸਵੇਰੇ ਸਵੇਰੇ ਕੰਮ ਹੁੰਦੇ ਨੇਗੇ ਨੇ, ਬਸ ਖਾਂਦੇ ਪੀਂਦੇ ਦੁਪਹਿਰਾ ਹੋ ਜਾਂਦਾ ਹੈਗਾ। ਚਲੋ ਜੀ, ਹੁਣ ਸਬਜ਼ੀ ਵਾਲਾ ਆਉਂਦਾ ਹੈਗਾ, ਮੈਂ ਸਬਜ਼ੀ ਲੈਣੀ ਹੈਗੀ, ਫਿਰ ਆਪਾਂ ਕੱਟ ਦਿਆਂਗੇ, ਦੇਖਦੇ ਹਾਂ ਫਿਰ ਹੋਰ ਕੰਮ ਧੰਦੇ ਨਾ। ਇਹ ਰਜਿਸਟਰੀ ਉਹਨਾਂ ਵਾਲਾ ਹੈਗਾ?
2018-19 ਵਾਲਾ ਇਹ। ਇਹਦੇ ਪੇਜ ਬਚੇ ਹੋਏ ਸੀ, ਇਹਦੇ ਲਾਉਣ ਲੱਗ ਗਿਆ ਫਿਰ ਮੈਂ ਇਹਨਾਂ ਦੇ।
ਕੱਲੇ ਉਹਨਾਂ ਵਾਲੇ ਨਹੀਂ ਬਸ ਇਹਦੇ।
ਹਾਂ,
ਆਪਾਂ ਵੀ ਖਾਤਿਆਂ ਦੀ ਨੌਲੇਜ ਲਈਏ ਨਾ, ਕਦੇ ਲਾਉਣੇ ਪੈ ਜਾਂਦੇ ਨੇਗੇ। <laughs> ਮੈਨੂੰ ਕਹਿ ਦਿੰਦੇ ਨੇ ਜੇ ਕੋਈ ਗੱਲ ਹੋ ਗਈ ਫਿਰ ਤੁਹਾਨੂੰ ਐ ਵੀ ਨਹੀਂ ਪਤਾ ਲੱਗਣਾ ਹੈਗਾ ਵੀ ਸਾਡੇ ਖਾਤੇ ਵੀ ਕਿਹੜੇ ਤੇ ਨੇ ਨਾ, ਹਿਸਾਬ ਕਿਤਾਬ ਬਾਰੇ ਕੋਈ ਨੌਲੇਜ।
ਹੋਰ ਫਿਰ ਪਤਾ ਰੱਖਣਾ ਚਾਹੀਦਾ ਵੀ ਤੁਸੀਂ ਫਿਰ।
ਮੈਨੂੰ ਐ ਹੁੰਦਾ ਵੀ ਚੱਲ ਹੈਗੇ ਨੇ ਕਿ ਮੈਂ ਕੀ ਕਰਨਾ ਗਾ ਨਾ। ਪਹਿਲਾਂ ਪਹਿਲਾਂ ਤਾਂ ਮੈਂ ਲਾਉਂਦੀ ਹੁੰਦੀ ਸੀਗੀ, ਹੁਣ ਮੈਂ ਖੜਾ ਛੱਡਤਾ ਵੀ ਚੱਲ ਆਪੇ ਲਾ ਲੈਣਗੇ, ਮੈਂ ਕੀ ਕਰਨਾ ਹੈਗਾ, ਹੈਗੇ ਨੇਗੇ। ਫਿਰ ਓਨੇ ਹੀ ਜ਼ਿਆਦਾ ਬੰਦਾ ਵਿਹਲਾ ਹੋ ਜਾਂਦਾ ਜਿੰਨਾ ਜ਼ਿਆਦਾ ਜ਼ਿੰਮੇਵਾਰੀਆਂ ਪਾਈ ਨੇ। ਮੈਂ ਥੋੜੀ ਵੱਧ ਜ਼ਿੰਮੇਵਾਰੀ ਪਾਉਣੀ ਹੈਗੀ, ਫਿਰ <laughs> ਥੋੜੇ ਜਿਹੇ ਵੱਧ ਖੁੱਲੇ ਹੋ ਜਾਂਦੇ ਨੇ। ਹੁਣ ਮੈਂ ਜ਼ਿੰਮੇਵਾਰੀ ਚੋਂ ਨਿਕਲ ਗਈ। ਐ ਤੇ ਕਿਹੜੇ ਨੇਗੇ?
ਇਹ ਕਣਕ ਵਾਲਾ 2025 ਵਾਲੇ, ਮਤਲਬ ਕਿ ਜਿਹੜਾ ਕੋਈ ਰਹਿ ਜਾਂਦਾ।
ਨਾ ਫਿਰ ਆਹ 18 19 ਵਾਲਾ ਕਾਹਤੋਂ ਇਹਦੇ ਵਿੱਚ 18 19 ਵਾਲੇ ਤਾਂ ਨਹੀਂ ਹੈਗੇ ਹੁਣ?
ਇਹ ਤਾਂ ਹੁਣ ਮਤਲਬ ਕਿ ਉਹ ਬਚ ਗਿਆ ਇੱਧਰ ਰਜਿਸਟਰ, ਮੈਂ ਤਾਂ ਉਹਨਾਂ ਦੇ ਲਾਉਣ ਲੱਗ ਗਿਆ ਅੱਡ।
ਫਿਰ ਇੱਥੇ ਲਿਖੋ ਨਾ ਵੀ ਉਹਨਾਂ ਵਾਲੇ ਨੇਗੇ।
ਤਾਂ ਮੈਨੂੰ ਦੱਸ,
ਤੁਹਾਨੂੰ ਤਾਂ ਪਤਾ ਹੈਗਾ, ਫਿਰ ਮੈਨੂੰ ਨਹੀਂ ਨਾ ਪਤਾ ਹੈਗਾ।
ਆ ਜਿਹੜਾ ਕੀ ਦਾ ਕੁਝ ਬਚ ਗਿਆ ਇਹ ਤੇ ਇਹ ਤੋਂ ਹੁਣ ਲਾਈ ਕੇ ਸਾਰਾ ਹੀ ਕਲੀਅਰ ਹੋ ਜੂ, ਇਹ ਤੇ ਆ ਜੂ ਫਿਰ ਸਾਰਾ ਕੁਝ।
ਹਾਂ। ਫਿਰ ਉਹੀ ਮੱਥਾ ਮਾਰੀ ਨੇ, ਇੱਕ ਤੇ ਲਾ ਲਿਆ ਕਰੋ।
ਐਂ ਕਿਵੇਂ ਇੱਕ ਤੇ ਲੱਗ ਜਾ ਕਰੂਗਾ?
ਫਿਰ ਸਟਾਰਟਿੰਗ 'ਚ ਹੀ ਪੱਕੇ ਤਾਂ ਲਾ ਲਿਆ ਕਰੋ, ਕਿਉਂ ਨਹੀਂ ਲਾਉਂਦੇ?
ਕੱਚੇ ਦੇ ਅਗਲਾ ਪੁੱਛ ਕੇ ਜਾਂਦਾ, ਸੌ ਮੋੜ ਕੇ ਜਾਂਦਾ, ਕੋਈ ਦੁਬਾਰੇ ਲੈ ਕੇ ਜਾਂਦਾ, ਕੋਈ ਕਿਵੇਂ ਕਰਦਾ।
ਇਹ ਹਿਸਾਬ ਵੇਲੇ ਲੈਂਦੇ ਨੇ ਜਦੋਂ ਆਪਣਾ 6 ਮਹੀਨੇ ਲੰਘ ਜਾਂਦੇ ਨੇਗੇ, ਉਦੋਂ ਜਿਹੜੇ ਆਪਾਂ ਸਲਿੱਪਾਂ ਵੀ ਕਹਿ ਦਿੰਦੇ ਹੈਗੇ, ਹਿਸਾਬ ਕਰਦੇ ਆ, ਸਲਿੱਪ ਕੱਟ ਕੇ ਦਿੰਦੇ, ਉਦੋਂ ਇੱਥੇ ਆਊਗਾ ਕੰਮ ਐਂਡ ਵੇਲੇ।
ਜਮਾਂ ਐਂਡ
ਆਹ ਰੋਜ਼ ਨਾਵਾਂ ਵੱਜਦਾ, ਇਹ ਰੋਜ਼ ਵਾਲਾ
ਬਾਕੀ ਜਿਹੜੇ ਜੇ ਪੂਰੇ ਦੇ ਗਏ ਉਹ ਤੇ ਲਿਖਿਆ ਜਾਊਗਾ ਨਿਲ ਜੀ, ਤੇ ਨਾ ਲਿਖੇ ਪੂਰੇ ਹੋਏ ਉਹ ਤੇ ਬਾਕੀ ਲਿਖਿਆ ਜਾਊਗਾ ਵੀ ਇੰਨੇ ਬਚ ਗਏ।
ਵੀ ਬਚਦੇ ਨੇ, ਇੰਨੇ ਰਹਿੰਦੇ ਨੇ।
ਫਿਰ ਇੱਥੋਂ ਚੱਕ ਕੇ ਹਿਸਾਬ ਦੂਜੇ ਪਾਸੇ ਵਗ ਜੂ। ਇਹ ਤਾਂ ਕੱਚੀਆਂ ਨੇਗੀ, ਜਿਵੇਂ ਆਪਾਂ ਕਹਿੰਦੇ ਨੇ ਕੱਚੀ ਕਾਪੀ ਲਾ ਲਓ। ਆਹ ਰਜਿਸਟਰ ਪੱਕਾ ਹੈ।
ਰੋਜ਼ਨਾਮਾ ਕਹਿੰਦੇ ਨੇ ਇਹਨੂੰ। ਇਹਨੂੰ ਰੋਜ਼ਨਾਮਾ ਕਹਿੰਦੇ ਨੇ ਬਾਣੀ।
ਹਾਂ, ਵੀ ਰੋਜ਼ ਲਿਖਦੇ ਆ।
ਹਾਂ, ਬਾਣੀਏ ਕਹਿੰਦੇ ਨੇ, ਫਿਰ ਅਸੀਂ ਤਾਂ ਕੱਚੀ ਕਾਪੀ ਕਹਾਂਗੇ ਨਾ।
ਹਾਂ, ਕੱਚੀ ਕਾਪੀ ਕਿਵੇਂ ਹੋਊਗੀ? ਕੱਚੀ ਥੋੜੀ ਹੋਊਗੀ ਇਹ।
ਜਿਹੜੇ ਸਕੂਲਾਂ 'ਚ ਕੱਚੀ ਕਾਪੀ ਲਾਉਂਦੇ ਹੁੰਦੇ ਸੀ ਵੀ ਇਹ ਤਾਂ ਆਪਾਂ ਸਿੱਖਦੇ ਆਂਗੇ ਵੀ ਜਿੰਨਾ ਕੁ ਹੋ ਗਿਆ ਹੋ ਗਿਆ, ਬਾਕੀ ਆਪਾਂ ਫਿਰ ਵਧੀਆ ਕਰਕੇ ਉਧਰ ਲਾਉਣਾਗਾ, ਉਹ ਚੀਜ਼ ਹੈ।
ਕੰਮ ਤਾਂ ਇਹਦੇ ਵੀ ਉਹੀ ਆ। ਨਾ,
ਰਾਫ ਕਾਪੀ ਹੁਣ ਇਹ ਤੋਂ ਬਾਅਦ ਰਾਫ ਹੀ ਹੋ ਜੂਗੀ, ਫਿਰ ਉਹੀ ਚੱਲੂਗਾ।
ਰਾਫ ਨਹੀਂ ਹੈਗੀ ਕਿ ਨਾ ਇਹ? ਕਿਵੇਂ?
ਜਿਹੜੀ ਪਰਚੀ ਬਣੂ ਉਹ ਤੋਂ ਬਣੂਗੀ, ਜਿਹੜਾ ਬਚੂ ਘਟੂਗਾ ਉਹ ਤੇ ਜਦੋਂ ਚੱਕਣਾ ਹੋਇਆ ਕਰੂ ਉਹ ਚੱਕਣਾ ਹੋਇਆ ਕਰੂ। ਇਹ ਤਾਂ ਨੀ ਚੱਕੀ ਜਾਂਦੀਆਂ। ਇਹ ਤਾਂ ਜੇ ਕਿਤੇ ਜ਼ਿਆਦਾ ਕੰਮ ਵਿਗੜ ਗਿਆ ਵੀ ਅਗਲਾ ਕਹੇਗਾ ਵੀ ਮੈਂ ਫਲਾਨੀ
ਅੱਛਾ, ਫਿਰ 6 ਮਹੀਨੇ ਬਾਅਦ।
ਹਾਂ, ਵੀ ਮੈਨੂੰ ਦਿਖਾ।
ਤਰੀਕ ਨੂੰ, ਹਾਂ ਵੀ ਮੈਂ ਇੰਨੀ ਤਰੀਕ ਨੂੰ ਲੈ ਕੇ ਨਹੀਂ ਗਿਆ ਜਾਂ ਐ ਵਾਹ ਹੈ ਨਾ, ਤੇ ਉਹ ਫਿਰ ਇੱਥੋਂ ਤਰੀਕ ਕੱਢੀ ਜਾਊਗੀ ਵੀ ਆ ਜਾ ਭਾਈ ਉਸ ਟਾਈਮ ਲਿਖਿਆ ਹੋਇਆ ਹੈਗਾ ਨਾ।
ਵਹਿਮੀ ਹੁੰਦੇ ਨੇ ਉਹ, ਵਹਿਮੀ ਹੁੰਦੇ ਨੇ ਜਿਹੜੇ ਉਹ ਜਿਹੜਾ ਵਹਿਮੀ ਕੋਈ ਹੁੰਦਾ ਵਾਲਾ।
ਭਾਈ ਜਿਹਨੇ ਉਹ ਵਿਗੜਨਾ ਹੁੰਦਾ ਉਹ ਉੱਥੇ ਵੀ ਵਿਗੜ ਜੂਗਾ ਨਾ। ਤੇ ਜਿਵੇਂ ਹੁਣ ਕੈਮਰੇ 'ਚ ਕੱਢ ਲਾ ਉਹ ਵੀ ਇੱਕੋ ਹੀ ਗੱਲ ਹੈ, ਇਹ ਤੋਂ ਕੱਢ ਲਾ ਉਹ ਵੀ ਇੱਕੋ ਹੀ ਗੱਲ ਹੈ। ਜੇ ਮੰਨਣਾ ਤਾਂ ਅਗਲਾ ਮੰਨ ਵੀ ਲੈਂਦਾ, ਨਹੀਂ ਮੰਨਣਾ ਤਾਂ ਅਗਲੇ ਦੀ ਮਰਜ਼ੀ ਹੈਗੀ ਨਾ।
ਅੱਜ ਤੱਕ ਆਪਣੇ ਨਾਲ ਇਹ ਗੱਲ ਹੋਈ ਨਹੀਂ।
ਹਾਂ, ਇੰਨਾ ਪਰ ਗਾਹ ਜਿਹਾ ਕਦੇ ਪਿਆ ਨਹੀਂ ਹੈਗਾ ਸਾਡਾ।
ਆਪਣੇ 12 13 ਸਾਲ ਹੋ ਗਏ,
ਵੈਸੇ ਜਿੰਨੇ ਇੱਕ ਗਾਹਕ ਹੈਗੇ ਨੇ ਸਾਰੇ ਵਧੀਆ ਹੀ ਨੇਗੇ, ਕਦੇ ਵੀ ਕਿਸੇ ਨੇ ਇੰਝ ਨਹੀਂ ਕੀਤਾ ਹੈਗਾ ਨਾ ਵੀ ਤੁਸੀਂ ਗਲਤ ਲਿਖਿਆ ਜਾਂ ਕਿਵੇਂ। ਸਾਰੇ ਵਧੀਆ, ਪਰ ਲਿਖਿਆ ਵੀ ਨਹੀਂ ਹੈਗਾ।
ਆਪਾਂ ਅੱਜ ਤੱਕ ਤਾਂ ਗਲਤ ਲਿਖੀ ਨਹੀਂ।
ਨਹੀਂ ਵੀ ਕੋਈ ਆਮ ਵੀ ਰੌਲਾ ਪਾ ਲੈਂਦੇ ਨੇ, ਉਹ ਚੀਜ਼ ਵੀ ਨਹੀਂ ਕਦੇ ਕੀਤੀ ਹੈਗੀ ਕਿਸੇ ਨੇ। ਕਈ ਊਈਂ ਰੌਲਾ ਜਿਹਾ ਪਾਉਣ ਵਾਲੀ ਹੁੰਦੇ ਨੇਗੇ ਵੀ ਐ ਨਹੀਂ ਵਾਹ ਨਹੀਂ ਨਾ, ਐ ਵੀ ਨਹੀਂ ਪਾਇਆ ਹੈਗਾ।
ਵੈਸੇ 6 ਮਹੀਨੇ ਚੱਲਦੀ ਫਿਰ ਤਾਂ ਇਹ।
ਹਾਂ,
6 ਮਹੀਨੇ ਬਾਅਦ ਨਵਾਂ ਲੱਗਦਾ ਹੁੰਦਾ।
ਹੂੰ, ਨਵਾਂ ਲੱਗਦਾ ਫਿਰ 6 ਮਹੀਨੇ ਬਾਅਦ।
ਆ ਵੀ 6 ਮਹੀਨੇ ਚੱਲੂ, ਉਹ ਵੀ 6 ਮਹੀਨੇ, ਉਹ ਬਸ ਸਦਾ ਵਾਸਤੇ ਐ ਪਿਆ ਰਹੂਗਾ। ਪਈ ਤਾਂ ਇਹ ਵੀ ਰਹੂਗੀ ਵੀ ਉਹ ਤੇ ਘਾਟਾ ਵੱਧ ਬਸ ਬਾਅਦ ਚ ਲਿਖਿਆ ਜਾਊਗਾ ਉਹ ਚੱਕ।
ਅੱਛਾ, ਫਿਰ ਕੱਲੇ ਕੱਲੇ ਬੰਦੇ ਦਾ ਨਾਮ ਲਿਖ ਕੇ ਇੱਕ ਪੇਜ ਤੇ ਸਾਰਾ ਕੁਝ ਹੁੰਦਾ ਉਹਦਾ।
ਹਾਂ, ਆਦੇ ABC ਨਾਲ ਹੁੰਦਾ ਇਹ। ਏ ਵਾਲੇ ਨੰਬਰ ਏ ਵਾਲੇ, ਜਿਹਦਾ ਏ ਆ ਮੂਹਰੇ ਨੰਬਰ ਤੇ, ਇਹਦਾ ਬੀ ਸੀ ਆ, ਡੀ ਆ।
ਜੇ ਤੁਸੀਂ ABC ਦੇ ਉਹਦੇ ਅਕੋਰਡਿੰਗ ਲਿਖਦੇ ਹੋ।
ਹਾਂ, ਤੇ ਉਹ ਫਿਰ ਉਸ ਹਿਸਾਬ ਨਾਲ ਹੀ ਨਿਕਲ ਜਾਂਦਾ ਨਾ ਉਹ।
ਫਿਰ ਉਸ ਹਿਸਾਬ ਨਾਲ ਹੀ ਚੱਕਿਆ ਜਾਊ,
ਅੱਛਾ।
ਜੀ ਨਾਲ ਜੀ ਵਾਲੇ ਆ ਗਏ, ਫਿਰ ਜੇ ਵਾਲੇ ਆ ਗਏ, ਤੇ ਫਿਰ ਇਹਦੇ ਕੇ ਐਲ ਵਾਲੇ ਆ ਗਏ, ਇਹ ਤੇ ਐਮ ਵਾਲੇ ਆ ਗਏ, ਐਨ
ਛੇਤੀ ਚੱਕਿਆ ਜਾਂਦਾ ਕੰਮ।
ਅੱਛਾ।
ਇਹ ਵਿਹਲਿਆਂ ਦੇ ਕੰਮ ਨੇ ਤੁਹਾਡੇ ਵਰਗਿਆਂ ਦੇ।
ਵਾਲੇ ਆ ਗਏ, ਅਰੇ ਇਹਦੇ ਓ ਪੀ ਵਾਲੇ ਆ ਗਏ।
ਹੋਰ ਫਿਰ ਉਹ ਆਪ ਨੀ ਸੌਖਾ ਹੁੰਦਾ ਬਾਅਦ ਚੋਂ।
ਅਰੇ ਹੋਰ ਆਪ ਨੂੰ ਸੌਖਾ, ਇਹ ਤੇ ਆਰ ਵਾਲੇ ਆ ਗਏ, ਇਹ ਤੇ ਐਸ ਵਾਲੇ ਆ ਗਏ, ਐਂ ਆ ਗਏ ਸਾਰੇ।
ਹਾਂ। ਨਹੀਂ, ਆਪਣੇ ਵਰਗਾ ਬੰਦਾ ਖੜਾ ਹੋਊਗਾ, ਆਪਾਂ ਭਾਲੀ ਆਵੇ ਵੀ ਕਿੱਥੇ ਲਿਖਿਆ।
ਹੋਰ ਗੱਲਾਂ ਇਹ ਤਾਂ ਅਗਲਾ ਸਾਰਾ ਰਜਿਸਟਰ ਫੋਲੇ।
ਪਹਿਲਾਂ ਸਾਰਾ ਸਿਰੇ ਤੋਂ ਫਰੋਲਣ ਲੱਗ ਜਾ।
ਹਾਂ, ਪਹਿਲਾਂ ਰਜਿਸਟਰ ਫਰੋਲੇ।
ਫਿਰ ਆਹ ਦੇਖੋ ਉਹੀ ਮੱਥਾ ਹੁਣ ਵੱਜ ਜੂ।
ਉਹ ਤਾਂ ਫਿਰ ਇੱਕ ਵਾਰ ਤਾਂ ਵੱਜਦੀ ਹੈ।
ਹਾਂ, ਇੱਕ ਵਾਰ ਤਾਂ ਬਚੂਗੀ।
ਇਹ ਫਿਰ ਆਪ ਨੂੰ ਸੌਖਾ। ਹੁਣ ਜਦੋਂ ਮੈਂ ਦੁਕਾਨ ਕਰੀ ਕਰੀ ਤੇ ਉਦੋਂ ਮੈਂ ਸਾਰੇ ਇਕੱਠੇ ਹੀ ਲਿਖਦਾ ਸੀਗਾ। ਫੇਰ ਮੈਂ ਬਾਣੀਆਂ ਕੋਲੋਂ ਸਿੱਖ ਕੇ ਆਇਆ, ਉਹਨਾਂ ਨੇ ਐ ਲਾਏ ਹੋਏ ਸੀਗੇ।
ਹੂੰ।
ਉਦੋਂ ਮੈਨੂੰ ਤਾਂ ਸਿੰਦੇ ਨੂੰ ਉਲਝਾਈ ਰੱਖਦੇ, ਕਹਿੰਦੇ ਲਿਖੋ ਇਹਨਾਂ ਨੂੰ।
ਨਾ ਉਹ ਵੀ ਉਦੋਂ ਪਤਾ ਹੀ ਨਹੀਂ ਸੀ ਮੈਨੂੰ, 2 ਸਾਲਾਂ ਬਾਅਦ ਪਤਾ ਲੱਗਿਆ।
ਹਾਂ।
2 ਸਾਲ ਮੈਂ ਐਂ ਲਾਉਂਦਾ ਰਿਹਾ, ਇਕੱਠੇ ਹੀ ਲਿਖਦਾ ਸੀਗਾ ਐਂ। ਵਿੱਚ ਹੀ ਏ ਵਾਲੇ, ਬੀ ਵਾਲੇ, ਹੋਰ ਫਿਰ ਐਂ ਭਾਲੀ ਜਾਂਦੇ ਵੀ ਕਿੱਥੇ ਅਗਲੇ ਦਾ ਨਾਂ। ਹੁਣ ਸਿੱਧਾ ABC ਦੇ ਕੱਢਿਆ, ਚੱਕਿਆ, ਚੱਲ ਬਈ ਖਾਤਾ ਕੱਢਿਆ।
ਹੁਣ ਘੱਟ ਟਾਈਮ ਲੱਗਦਾ ਗਾ।
ਹੁਣ ਤਾਂ ਮਿੰਟ ਹੀ ਦੋ ਲੱਗਦੇ ਨੇ ਅਗਲੇ ਦੇ, ਖਾਤਾ ਕੱਢਿਆ ਤੇ ਆਇਆ।
ਹਾਂ, ਹੁਣ ਲੱਗ ਜੂ ਬਸ ਟਾਈਮ ਸਾਰਾ।
ਆਏ ਨਹੀਂ, ਜੇ ਉਹ ਅਗਲਾ ਹਿਸਾਬ ਕਰਨਾ ਤਾਂ ਉਦੋਂ ਵੀ ਜਦੋਂ ਨੌ ਭਾਲਣ ਦੇ ਅੱਖ ਦੇ
ਹੂੰ।
ਜੇ ਤੁਸੀਂ ਉਹਦੇ ਲਈ ਲੈਪਟਾਪ ਤੇ ਲਿਖ ਲਿਆ ਕਰੋ, ਉਹਦਾ ਮਿੰਟ ਲੱਗੇ।
ਜਾਂਦਾ, ਉਹਦੇ ਤਾਂ ਬਾਹਲਾ ਕੁਛ ਕਰਦਾ।
ਪੈਨ ਕਾਪੀਆਂ ਜੀਆਂ ਬਾਹਲਾ।
ਜਦੋਂ ਪਾਪਾ ਜੀ ਦਾ ਆਪਰੇਸ਼ਨ ਕਰਾਉਣ ਗਏ ਹੋਏ ਸੀ ਉਦੋਂ ਅਸੀਂ WhatsApp ਤੇ ਲਿਖ ਕੇ ਰੱਖ ਲਿਆ ਸੀ ਸਾਰਾ ਕੁਝ।
ਜੇ ਭਲਾ ਹੀ ਡਿਲੀਟ ਹੋ ਜੇ।
ਹਾਂ, ਮੈਂ ਤਾਂ ਹੋਰ ਐਂ ਕਿਵੇਂ ਹੋ ਜੇ?
ਆਏ ਕਿਵੇਂ ਹੋ ਜਾਊਗਾ?
ਆ ਰਿਹਾ ਤਾਂ ਪਿਆ, ਆ ਪਿਆ ਉੱਥੇ।
ਇੱਕ ਪਾਸੇ ਹੋ ਜੇ, ਦੂਜੇ ਪਾਸੇ ਦਾ ਹੋਊਗਾ।
ਫਾਈਲ ਕਰਪਟ ਹੋ ਜੇ, ਡਿਲੀਟ ਹੋ ਜੇ, ਪੈਨ ਡਰਾਈਵ ਟੁੱਟ ਜੇ, ਕੀ ਕਰੂਗਾ ਅਗਲਾ? ਆਹ ਪਿਆ ਲਿਖਿਆ,
ਨਾ ਨਾ,
ਉਹ ਸਾਨੂੰ
ਇਹਦੇ ਕੁਛ ਨਹੀਂ।
ਕਾਪੀਆਂ।
ਪਤਾ ਸੀ ਵੀ ਤੁਸੀਂ ਕਿਹੜਾ ਬਾਹਲੇ ਦਿਨ ਲਾਉਣੇ ਨੇ, 4 ਦਿਨਾਂ ਬਾਅਦ ਆ ਜਾਓਗੇ, ਲਿਖ ਲਓਗੇ, ਇੰਨੇ ਕੁ ਦਿਨਾਂ ਚ ਕੀ ਹੁੰਦਾ ਹੈਗਾ।
ਉਹ ਪੈਸੇ ਭਰਨੇ ਪੈਂਦੇ ਨੇ ਸੌਫਟਵੇਅਰ ਵਾਲਿਆਂ ਨੂੰ।
ਹੂੰ।
ਜੇ ਮਤਲਬ ਕਿ ਉਹ ਤੇ ਹੁੰਦਾ, ਉਹ ਕਿਹੜੀ ਹੁੰਦੀ ਆ ਉਹ ਜਿਹਦੇ ਲਿਖਦੇ ਹੁੰਦੇ ਨੇ, ਕਿਹੜਾ ਸੌਫਟਵੇਅਰ ਹੁੰਦਾ ਉਹ ਤੇ ਉਹ ਬਾਣੀ ਸਾਰੇ ਫਿਰ ਜਿਹਦਾ ਵੱਡੇ ਹਿਸਾਬ ਕਰਦੇ ਨੇ, ਫਿਰ ਉਹ ਤੇ ਉਹ ਮਹੀਨੇ ਦਾ ਸਬਸਕ੍ਰਿਪਸ਼ਨ ਭਰਦੇ, ਜੇ ਉਹ ਡਿਲੀਟ ਵੀ ਹੋਵੇ ਤਾਂ ਡਾਟਾ ਉਹਨਾਂ ਕੋਲ ਹੀ ਹੁੰਦਾ ਫਿਰ।
ਫਿਰ ਤਾਂ ਬਾਹਲਾ ਕੁਛ ਕਰਨਾ ਪੈਂਦਾ।
ਫਿਰ ਉੱਥੋਂ ਕਢਾ ਲੈਂਦੇ ਨੇਗੇ।
ਹਾਂ, ਫਿਰ ਉੱਥੋਂ ਕਢਾ, ਜੇ ਡਿਲੀਟ ਹੋ ਜਾਏ ਕੁਦਰਤ ਉਹਨਾਂ ਕੋਲ।
ਅੱਛਾ ਵੀ
ਫਿਰ ਉਹਨਾਂ ਦੇ ਕੰਮ ਵੱਡੇ ਹੁੰਦੇ ਨੇਗੇ।
ਹਾਂ।
ਕਿਆ ਰਜਿਸਟਰ ਦਾ ਕੀ ਕਰਦੇ ਨੇ, ਇਹ ਵੀ ਦੇਖਦੇ ਨੇ?
ਨਾ, ਫਿਰ ਉਹ ਉਸੇ ਤੇ ਲਿਖਦੇ ਸਾਰਾ ਕੁਛ, ਰਜਿਸਟਰਾਂ ਦਾ ਮਾੜਾ ਮੋਟਾ ਲਿਖਦੇ ਨੇ, ਹੋਰ ਮੈਨੂੰ ਮੈਂ ਦੇਖੇ ਨਹੀਂ। ਸਭ ਕੁਛ ਉਹ ਤੇ ਚੱਲਦਾ ਫਿਰ ਉਹਨਾਂ ਦਾ।
ਅੱਛਾ। ਜੇ ਕੋਈ ਸੋਫਟਵੇਅਰ ਹੋਵੇ ਫਿਰ ਉਹਦਾ ਬਾਹਲਾ ਕੁਛ ਕਰਦੇ ਆ।
ਉਹ ਸੌਫਟਵੇਅਰ ਤੇ ਫਿਰ ਉਹਨਾਂ ਨੂੰ ਪੈਸੇ ਵੀ ਦਿੰਦੇ ਨੇ, ਉਹ ਸਬਸਕ੍ਰਿਪਸ਼ਨ ਦਿੰਦੇ ਨੇ ਮਹੀਨੇ ਦਾ।
ਫਿਰ 300 ਹੁੰਦਾ ਹੋਊ ਇੰਨਾ ਕੁ ਨਾ, 300-400 ਹੀ ਹੁੰਦਾ ਹੋਊ।
ਪਤਾ ਨਹੀਂ ਕਿੰਨਾ ਹੁੰਦਾ ਉਹਨਾਂ ਦਾ। ਉਹ ਕਿਹੜੀ ਹੁੰਦੀ ਆ ਉਹ ਸਿੰਦਾ ਲਿਖਣ ਲੱਗ ਗਏ ਤੀ ਕੇਰਾਂ ਉਹ ਤੇ।
ਐਕਸਲ ਹੁੰਦਾ।
ਲੋ ਜੀ, ਸਬਜ਼ੀ ਆਪਾਂ ਬਣਾ ਲਈ ਗਾਜਰਾਂ ਦੀ। ਅੱਜ ਆਪਾਂ ਲੈ ਲਈ ਸੀ ਗਾਜਰਾਂ, ਮਟਰ ਤੇ ਦੋ ਤਿੰਨ ਸਬਜ਼ੀਆਂ ਲੈ ਲੈਂਦੀ ਹਾਂ। ਜਿੱਦਣ ਲੈਣੀ ਹੈਗੀ ਉਦਣ ਫਿਰ ਆਪਾਂ ਨੂੰ 2-3 ਦਿਨ ਵਧੀਆ ਲੰਘ ਜਾਂਦੇ ਨੇਗੇ। ਨਾਲੇ ਸਬਜ਼ੀ ਲੈਣੀ ਹਰ ਰੋਜ਼ ਔਖੀ ਹੋ ਜਾਂਦੀ ਹੈ, ਕਿਉਂਕਿ ਵੇਟ ਜੀ ਕਰਨੀ ਪੈਂਦੀ ਹੈ ਨਾ, ਕਦੇ ਕਿਸੇ ਕੰਮ ਦੇ ਵਿੱਚ ਹੱਥ ਹੁੰਦਾ ਹੈਗਾ ਜਾਂ ਕੋਈ ਆ ਕਰ ਗਿਆ ਉਦੋਂ ਚੱਕ ਕੇ ਬਣ ਜਾਂਦੀ ਹੈਗੀ। ਤੇ ਹੁਣ ਆਪਾਂ ਅੱਜ ਕੰਬਲ ਸਾਂਭ ਤੇ ਗਲਾਫ ਚੜਾ ਤੇ ਉਹਨਾਂ ਤੇ ਨਾ, ਗਲਾਫ ਧੋ ਧੋ ਤੇ ਇੱਕ ਕੰਬਲ ਧੋਣ ਵਾਲਾ ਸੀ ਉਹ ਧੋਤਾ, ਆਪਾਂ ਚੜਾ ਕੇ ਸਾਂਭ ਤੇ ਨਾ। ਹੁਣ ਰਜਾਈਆਂ ਕੱਢ ਲਈਆਂ, ਤੇ ਕਿਉਂਕਿ ਸਵੇਰੇ ਸ਼ਾਮ ਠੰਡ ਹੈ ਜਿਹੜੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਨਾ। ਤੇ ਅੱਜ ਮੈਂ ਪਤਲੇ ਸੂਟ ਵੀ ਜਿਹੜੇ ਆਪਣੇ ਗਰਮੀ ਵਾਲੇ ਸੀਗੇ ਸਾਰੇ ਇੱਥੇ ਭਰੂੰਗੜੀ ਤੇ ਰੱਖੀ ਬੈਠੇ ਹੈਗੇ, ਹੁਣ ਇਹਨਾਂ ਦੀਆਂ ਤਾਹਾਂ ਕਰ ਕਰ ਸਾਂਭਦੀ ਹਾਂ ਤੇ ਦੂਸਰੇ ਗਰਮ ਸੂਟ ਕੱਢਦੀ ਹਾਂ। ਇੱਕ ਦੋ ਤਾਂ, ਇੱਕ ਇੱਕ ਦੋ ਦੋ ਤਾਂ ਸਭ ਦੀ ਕੱਢੇ ਹੋਏ ਸੀ ਨਾ, ਤੇ ਇੱਕ ਦੋ ਨਾਲ ਸਰਦਾ ਨਹੀਂ ਹੈਗਾ। ਕਈ ਵਾਰ ਆਪਾਂ ਤੋਂ ਨਹੀਂ ਧੋਤਾ ਜਾਂਦਾ ਜਾਂ ਸੁੱਕਦਾ ਨਹੀਂ ਹੈਗਾ ਨਾ, ਫਿਰ ਆਪਾਂ ਨੂੰ ਦੋ ਤਿੰਨ ਸੂਟ ਤਾਂ ਚਾਹੀਦੇ ਨੇਗੇ। ਤੇ ਜਿਵੇਂ ਹੁਣ ਮੈਂ ਮੱਝਾਂ 'ਚ ਜਾਂਦੀ ਹਾਂ, ਇੱਕ ਮੈਂ ਸਵੇਰੇ ਬਦਲ ਲੈਣੀ, ਇੱਕ ਸ਼ਾਮ ਨੂੰ ਬਦਲ ਲੈਣੀ ਹੈਗੀ, ਫਿਰ ਮੈਨੂੰ ਤਿੰਨ ਸੂਟ ਚਾਹੀਦੇ ਨੇਗੇ। ਤੇ ਹੁਣ ਇੱਕ ਦੋ ਸੂਟ ਹੋਰ ਕੱਢਦੀ ਹਾਂ ਮੈਂ ਉਧਰੋਂ ਅਲਮਾਰੀ 'ਚੋਂ, ਇਹਨਾਂ ਨੂੰ ਮੈਂ ਰੱਖ ਦੂੰਗੀ। ਤੇ ਹੁਣ ਕੰਮ ਥੋੜ੍ਹਾ ਜਿਹਾ ਸੈੱਟ ਹੋਇਆ ਸੀ, ਜਿਹੜਾ ਟਾਈਮ ਹੈ 4 ਵੱਜ ਗਏ ਨੇਗੇ, ਫਿਰ ਮੱਝਾਂ 'ਚ ਜਾਣ ਦਾ ਟਾਈਮ ਹੋ ਜਾਊਗਾ ਨਾ। ਅੱਧਾ ਕੁ ਘੰਟਾ ਹੈਗਾ ਗਾ, ਅੱਧਾ ਘੰਟਾ ਵੀ ਨਹੀਂ ਹੈਗਾ, 15 ਕੁ ਮਿੰਟ ਹੀ ਨੇ। 15 ਮਿੰਟਾਂ ਦੇ ਵਿੱਚ ਵਿੱਚ ਮੈਨੂੰ ਸਾਰੇ ਕੰਮ ਕਰਨੇ ਪੈਣਗੇ। ਹੁਣ ਪਾਣੀ ਧਾਣੀ ਮੈਂ ਪਾ ਕੇ ਰੱਖ ਲੈਣਾ ਵੀ ਰੈਡੀ। ਹੁਣ ਖੇਤ ਜਾਂਦੇ ਸੀਗੇ, ਉਹ ਤਾਂ 9-10 ਵਜੇ ਆਉਣਗੇ, ਉਸ ਤੋਂ ਬਾਅਦ ਵਿੱਚ ਆਪਣੀ ਜੀਰੀ ਨੂੰ ਤੋਲ ਲੱਗ ਜੂਗਾ। ਤੇ ਅੱਜ ਤਾਂ ਆਪਣੀ ਸਾਰੀ ਰਾਤ ਇਸ ਤਰ੍ਹਾਂ ਹੀ ਲੰਘੂਗੀ ਨਾ, 12-1 ਵੱਜ ਜਾਣਾ ਹੈਗਾ। ਹਰ ਰੋਜ਼ ਦੇ ਡੇਲੀ ਦਾ ਹੀ ਕੰਮ ਹੋਇਆ ਪਿਆ ਗਾ। ਹੁਣ ਤਾਂ 15 ਦਿਨਾਂ ਤੋਂ ਲੈ ਕੇ 10-11 ਤੋਂ ਘੱਟ ਤਾਂ ਕਦੇ ਵੀ ਖੇਤੋਂ ਆਈ ਨਹੀਂ ਹੈਗੇ, ਕਿਉਂਕਿ ਵਾਹ ਵਾਹੁਣ ਦਾ ਨਾ ਕਿੰਨਾ ਟਾਈਮ ਲੱਗ ਜਾਂਦਾ ਹੈਗਾ। ਪਿਛਲੇ ਟਾਈਮ ਜਾਂਦੇ ਨੇ, ਪਿਛਲੇ ਟਾਈਮ ਜਾ ਕੇ ਫਿਰ 10-11 ਹਰ ਰੋਜ਼ ਵੱਜ ਜਾਂਦੇ ਨੇਗੇ। ਆ ਕੇ ਨਹਾਉਂਦੇ ਨੇ, ਰੋਟੀ ਖਾਂਦੇ ਨੇ ਨਾ, ਭਾਂਡੇ ਖੜਕੀ ਜਾਂਦੇ ਰਹਿੰਦੇ ਨੇਗੇ। ਗੁਆਂਢ 'ਚ ਸਾਡੇ ਐਵੇਂ ਨਹੀਂ ਪਤਾ ਲੱਗਦਾ ਕਦੋਂ ਰੋਟੀ ਖਾਂਦੇ ਨੇ, ਕਦੋਂ ਭਾਂਡੇ ਮਾਂਜਦੇ ਨੇਗੇ। ਸਾਡੇ ਭਾਂਡੇ ਅੱਧੀ ਰਾਤ ਤੱਕ ਖੜਕੀ ਜਾਣਗੇ। ਤੇ ਅਸੀਂ ਇਹਨਾਂ ਨੂੰ ਕਹਿੰਦੇ ਹੁੰਦੇ ਕਿ ਵੀ ਤੁਸੀਂ ਇਹ ਸਾਰਿਆਂ ਨੂੰ ਲੇਟ ਪੈਂਦੇ ਨੇ, ਲੇਟ ਖਾਂਦੇ ਨੇ ਨਾ, ਅਸੀਂ ਉਦੋਂ ਵੀ ਲੇਟ ਹੋਣ ਲੱਗ ਗਏ ਹੁਣ। ਐਤਕੀ ਪਤਾ ਨਹੀਂ ਕਿਵੇਂ ਬੀਜ ਵਗੈਰਾ ਜਾਂ ਪਤਾ ਨਹੀਂ ਕਈ ਤਰ੍ਹਾਂ ਦਾ ਬੀਜ ਹੈਗਾ ਨਾ, ਵੀ ਪਤਾ ਨਹੀਂ ਕਿਵੇਂ ਕੁਛ ਵੀ ਜੀਰੀ ਕਈ ਤਰ੍ਹਾਂ ਦੀ ਸੀਗੀ, ਕੰਮ ਹੀ ਨਹੀਂ ਲੋਟ ਆਉਣ ਚ ਆਉਂਦਾ ਹੈਗਾ। 10-15 ਦਿਨ ਹੋ ਗਏ ਉਲਝਿਆ ਜਿਹਾ ਪਿਆ ਗਾ। ਚਲੋ ਹੁਣ ਜੇ ਅੱਜ ਜੀਰੀ ਤੁਲ ਜੇ, ਕੱਲ੍ਹ ਨੂੰ ਬੀਜ ਕੇ ਵਿਹਲੇ ਜਿਹੇ ਹੋ ਜਾਈਏ ਨਾ। ਤੇ ਹੁਣ ਮੈਂ ਕੱਪੜੇ ਸਾਂਭਦਾ ਤਾਹਾਂ ਕਰ ਕਰ, ਹੋਰ ਮੈਂ ਕੰਮ ਸਾਰੇ ਸੈੱਟ ਕਰ ਲਏ ਕੇਰਾਂ, ਤਾਂ ਫੇਰ ਨਾ ਕੋਈ ਖੁਚਲ ਜੇ ਨਾ, ਕਈ ਵਾਰ ਕੰਮ ਦਾ ਗਾਹ ਜਿਹਾ ਪੈ ਜਾਂਦਾ ਹੈਗਾ।
ਤੇ ਚਲੋ ਜੀ, ਹੁਣ ਆਪਾਂ ਸਟੈਂਡ ਵਗੈਰਾ ਪਰਾਂ ਕਰ ਦਈਏ, ਧੋ ਕੇ ਕੱਪੜੇ ਆਪਣੇ ਟਿਕਾਣੇ ਲਾ ਲਏ। ਤੁਸੀਂ 4 ਤਾਂ ਵੱਜ ਗਏ, ਹਜੇ 5 ਮਿੰਟ ਪੂਰੇ ਕਰਕੇ ਜਾਣੇ ਨੇਗੇ।
ਚੱਲ ਜਾਣਾ।
5 ਮਿੰਟਾਂ 'ਚ ਪਾਣੀ ਪਿਆ ਸਕਦੇ ਹੋ। ਮੱਝਾਂ ਨੇ ਤਾਂ ਜਮੀ ਰੱਸਾ ਹੀ ਲਾ ਗਏ ਹੁਣ। ਲੋ ਜੀ, ਜਾਂਦੇ ਜਾਂਦੇ ਮੈਨੂੰ ਕਹਿੰਦੇ ਬਾੜੀ ਰਮਾ ਦੇ, ਬਾੜੀ ਦੇ ਵਿੱਚ ਕਹਿੰਦੇ ਰੇਹ ਵੀ ਸਿੱਟਣਾ। ਹੁਣ ਮੈਂ ਖੜਾਇਆ, ਮੈਂ ਕਿਹਾ ਤੁਸੀਂ ਰੇਹ ਸਿੱਟ ਜਾਓ ਤੇ ਪਾਣੀ ਚੱਲ ਮੈਂ ਲਾ ਦੇਣੀ। ਹਵਾ ਦੇਖੋ ਕਿੰਨੀ ਚੱਲਦੀ ਹੈ ਨਾ।
ਹਵਾ ਇਹ ਰੋਜ਼ ਤੇਜ਼ ਹੋ ਗਿਆ।
ਹਾਂ, ਪਾਣੀ ਮੋਟਰ ਤਾਂ ਚਲਾਓ, ਉਹ ਵੀ ਤੇਰਾ ਕੰਮ ਹੈਗਾ ਨਾ।
ਨਾ ਚਲਾ ਦਾਂ ਮੈਂ ਕੇਰਾਂ ਛੱਡਦਾ ਮੈਂ ਮਾੜਾ ਮਾੜਾ।
ਉਹ ਧਰਿਆ ਕਿਵੇਂ ਕਰਾਂ, ਉਹ ਤਾਂ ਖੱਡ ਪੱਟ ਦਿੰਦੀ ਹੈਗੀ,
ਜਿੱਥੇ ਕੇਰਾਂ ਧਰਤੀ ਉੱਥੇ ਧਰਤੇ ਬਸ ਰੋਜ਼।
ਫਿਰ ਬਾਹਲਾ ਟੋਆ ਪਾਉਂਦੀ ਹੈ। ਗਾਜਰਾਂ ਆਪਣੀਆਂ ਐ ਕਾਹਤੋਂ ਨਹੀਂ ਹੁੰਦੀਆਂ ਹੈਗੀਆਂ, ਬਾਹਲੀ ਜ਼ਿਆਦੇ। ਇਹ ਬੀ ਇੰਨਾ ਕਿਵੇਂ ਡਿੱਗਿਆ?
ਉਧਰ ਤੋਂ ਬਸ ਕਿਸੇ ਕਿਤੇ ਵੱਧ ਡਿੱਗ ਗਿਆ।
ਉਹ ਤਾਂ ਬਾਹਲਾ ਹੀ ਹੋਇਆ ਪਿਆ ਗਾ। ਆ ਤਾਂ ਮੇਥੇ ਤਾਂ ਹੁਣ ਨਵੀਂ ਨੇ ਜੇ ਦੇਖ ਲਿਆ ਆਖੂਗੀ ਬਸ ਇੰਨੇ ਕੀ ਪਾ ਦੇ। ਹੋਈ ਗੱਡੀਆਂ ਦਾ ਵਿਚਾਰੀਆਂ ਦਾ ਨਾਸ ਹੋਇਆ ਪਿਆ। ਮੈਂ ਕਵਰ ਦੇ ਜਾਨੀ, ਉਹ ਹਵਾ ਨਾਲ ਨਾ ਸਾਰਾ ਲੈ ਕੇ ਡਿੱਗ ਜਾਂਦਾ ਗਾ। ਫਿਰ ਮੈਂ ਉਹਦੇ ਕੰਨ ਜੇ ਬੰਨ ਗਈ, ਕੰਨ ਬੰਨ ਕੇ ਕਿੱਥੋਂ ਲੋਟ ਆਉਂਦਾ ਗਾ ਨਾ।
ਆਲਾਂ ਮੈਨੂੰ ਲੱਗਦਾ ਵੱਟਾਂ ਦੇ ਲਾਈ ਸੀ।
ਇੱਥੇ ਤਾਂ ਮੈਨੂੰ ਲੱਗਦਾ ਸਾਗ ਹੈ ਨਾ।
ਆਹ ਤਾਂ ਸਰੋਂ ਆ, ਆਹ ਪਾਲਕ ਆ।
ਹਾਂ, ਜਿਹੜਾ ਮਾਸੀ ਕਹਿੰਦੀ ਸੀ, ਕਹਿੰਦੀ ਗਧੇ ਖੰਨਾ ਸਾਗ ਬੀਜ, ਉਹ ਤਾਂ ਆ ਸੀ।
ਉਹ ਆ ਤੇ ਆ ਹਰੀ ਜੀ ਹੋਈ ਹੁਣ ਆਂਦੀ ਆ ਹਰੀ ਜੀ।
ਹਾਂ ਹਾਂ, ਹੈਗਾ ਤਾਂ ਇੱਕੋ ਹੀ ਹੈਗਾ।
ਉਹੀ ਕੁਛ ਆਹ ਉਹੀ ਕੁਛ ਉਹ ਆ।
ਮਾਸੀ ਨੂੰ ਐ ਵਹਿਮ ਹੋਇਆ ਪਿਆ ਸੀ ਵੀ ਗਧੇ ਕੰਨਾ, ਉਹ ਕਹਿੰਦੀ ਮੈਂ ਉਹ ਲੈ ਕੇ ਆਈ ਹੈਗੀ, ਵਧੀਆ ਸਾਗ ਹੈਗਾ। ਤੇ ਆਹ ਕਾਹਤੋਂ ਪੀਲਾ ਜਿਹਾ ਹੋ ਗਿਆ?
ਤੇ ਬਸ ਰੇ ਕਰਕੇ ਮਾੜਾ ਮੋਟਾ ਹੁਣ ਆਹ ਇੱਕ ਨੀਵਾਂ ਨਾ ਹੋ ਜਾਵੇ।
ਛੋਟਾ ਸੀ ਨਾ। ਹਾਂ, ਫਿਰ ਮਾਸੀ ਨੂੰ ਸਮਝਾਇਆ, ਮੈਂ ਕਿਹਾ ਵੀ ਜਿਹੜਾ ਉਹ ਸਾਗ ਉਹ ਵੀ ਕੋਈ ਕਿਤੋਂ ਲੈ ਕੇ ਆਇਆ ਹੋਊਗਾ ਨਾ, ਦੁਕਾਨ ਤੋਂ ਬਿਨਾਂ ਤਾਂ ਉਹ ਵੀ ਨਹੀਂ ਆਉਂਦਾ ਹੈਗਾ, ਉਹ ਕਿਹੜਾ ਅਗਲੇ ਦੇ ਘਰੋਂ ਵੀ ਹੋ ਗਿਆ। ਫਿਰ ਉਹਨੂੰ ਬੀਜ ਕੇ ਦਿਖਾਇਆ, ਹੁਣ ਜਦੋਂ ਨਿਕਲਿਆ ਵਧੀਆ ਫਿਰ ਦਿਖਾਵਾਂਗੇ ਆਪਾਂ। ਸਾਰੇ ਛਾਣਾ ਦੇਤਾ ਹੁਣ ਰੇਹ ਦਾ, ਤੇ ਪਾਣੀ ਹੁਣ ਮੈਨੂੰ ਲਾਉਣਾ ਪਊਗਾ, ਮੈਂ 10 ਮਿੰਟ ਹੋਰ ਲੇਟ ਹੋਊਂਗੀ।
ਆਹ ਦੇ ਆਹ ਤੀ ਹਲ ਆਹ ਵੱਟ ਜੀ ਤੇ ਲਾਈ ਤੀ।
ਹਾਂ, ਥੋੜੀ ਮਾੜੀ ਮੋਟੀ ਜਿਹੀ ਹੋਈ ਹੈ ਤਾਂ ਭਾਈ।
ਹੂੰ।
ਹੁਣ ਮੇਰੇ ਧਾਰਾਂ ਨੂੰ ਕੰਮ ਲੇਟ ਹੋ ਜਾਊਗਾ ਤੇ ਮੈਨੂੰ ਹੋਰ ਹੀ ਵਿੱਢ ਲੱਗ ਗਈ। ਜੇ ਮੈਂ ਉਧਰੋਂ ਆ ਕੇ ਕਰਦੀ ਹਾਂ ਤਾਂ ਫਿਰ ਮੈਨੂੰ ਉਧਰੋਂ ਕਵੇਲਾ ਵਾਲਾ ਹੋ ਜਾਊਗਾ ਨਾ ਮੱਝਾਂ ਚੋਂਦੀ ਨੂੰ, ਫਿਰ ਆਖਣਗੇ ਕਰਿਆ ਨਹੀਂ। ਬਸ ਆਪਦੀ ਮਰਜ਼ੀ ਕਰਦੇ ਨੇ। ਮੈਂ ਕਿਹਾ ਸੀ ਮੈਂ 5 ਮਿੰਟ ਲਾ ਜਾਓ, ਹੁਣ ਚੱਲ ਮੈਂ ਤਾਂ 5 ਕੁ ਮਿੰਟ ਛੱਡ ਕੇ ਫਿਰ ਮੈਂ ਵਗ ਜੂੰਗੀ ਹਰ ਕੇ, ਹੋਰ ਕੀ ਕਰੂੰਗੀ, ਬੰਦ ਕਰਕੇ ਫਿਰ ਦੇਖੂੰ ਆ ਕੇ, ਕਿਉਂਕਿ ਪਾਪਾ ਜੀ ਨੇ ਮੰਡੀ 'ਚ ਜਾਣਾ ਹੋਊ, ਫਿਰ ਉਹ ਖੜੇ ਝਾਕੀ ਜਾਣਗੇ, ਰੋਟੀ ਬਣਾਉਣੀ ਹੋਊਗੀ ਨਾ। ਲਓ ਜੀ, ਪਤਲਾ ਪਤਲਾ ਪਾਣੀ ਜੇ ਲਾਇਆ ਹੀ, ਫਿਰ ਮੈਂ ਕਿਹਾ ਆਖਣਗੇ ਵੀ ਮੈਂ ਤਾਂ ਕਿਹਾ ਸੀਗਾ ਲਾ ਕੇ ਨਹੀਂ ਗਈ ਪਾਣੀ ਨਾ। ਤੇ ਹੁਣ ਆਪਾਂ ਰਮਾ ਕੇ ਭਈ ਮੋਟਰ ਬੰਦ ਕਰਿਆ। ਹੁਣ ਆਪਾਂ ਕਰਦੇ ਆਂਗੇ ਬਲੌਗ the and, ਮਿਲਦੇ ਹਾਂ ਕੱਲ ਨੂੰ ਕਿਸੇ ਸੋਹਣੇ ਜਿਹੇ ਬਲੌਗ ਦੇ ਨਾਲ। ਉਮੀਦ ਹੈ ਤੁਹਾਨੂੰ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।